ਸਲਾਮ, ਨਮਸਤੇ, ਸਤਿ ਸ੍ਰੀ ਅਕਾਲ। ਹਾਂਜੀ, ਇੰਟਰਨੈਟ ਤੇ ਚੈਟ ਜੀਪੀਟੀ ਦਾ ਤੁਸੀਂ ਸੁਣਿਆ ਹੀ ਹੋਊਗਾ, ਉਸ ਦਾ ਇੱਕ ਨਿਆ ਵਰਜ਼ਨ ਆਇਆ ਗਿਬਲੀ। ਅੱਜ ਕੱਲ੍ਹ ਬਹੁਤ ਧਮਾਲਾਂ ਪਾ ਰਹੇ ਆ। ਗਰੋਕ ਏ ਆਈ ਤੋਂ ਬਾਅਦ ਅੱਜ ਕੱਲ੍ਹ Ghibli A I ਬਹੁਤ ਚੱਲ ਰਿਹਾ। ਹਰ ਪਾਸੇ ਗਿਬਲੀ ਗਿਬਲੀ ਹੋਈ ਪਈ ਹੈ। ਕੋਈ ਇਸ ਨੂੰ ਜਿਬਲੀ ਵੀ ਕਹਿ ਜਾਂਦਾ ਤੇ ਕੋਈ ਇਸ ਨੂੰ ਗਿਬਲੀ ਕਹਿ ਜਾਂਦਾ। ਵੈਸੇ ਇਹਨੂੰ ਗਿਬਲੀ ਨਾਮ ਨਾਲ ਜ਼ਿਆਦਾ ਪਛਾਣਿਆ ਜਾਂਦਾ। ਉੱਨੀ ਸੌ ਪਚਾਸੀ 'ਚ ਇੱਕ ਗਿਬਲੀ ਸਟੂਡੀਓ ਤਿਆਰ ਕੀਤਾ ਗਿਆ ਸੀ ਤਿੰਨ ਜਾਪਾਨੀ ਦੋਸਤਾਂ ਵੱਲੋਂ। ਉਹਨਾਂ ਦਾ ਕੰਮ ਕੀ ਸੀ? ਐਨੀਮੇਸ਼ਨ ਬਣਾਉਣਾ। ਐਨੀਮੇਸ਼ਨ ਵੀ ਕਿੱਦਾਂ? ਕਾਰਟੂਨ। ਛੋਟੇ ਹੁੰਦੇ ਆਪਾਂ ਆਮ ਹੀ ਦੇਖਿਆ ਵੀ ਕਾਰਟੂਨ ਸੀਰੀਅਲ ਵਗੈਰਾ ਚੱਲਦੇ ਹੁੰਦੇ ਸੀ। ਪਹਿਲਾਂ ਕਾਮਿਕਸ ਚੱਲਦੇ ਹੁੰਦੇ, ਇਸ ਤੋਂ ਬਾਅਦ ਕਾਰਟੂਨ ਚੱਲਣ ਲੱਗ ਗਏ। ਕਾਰਟੂਨ ਦਾ ਬੇਸ ਕੀ ਆ, ਫੰਡਾ ਇਹ ਹੈ ਵੀ ਉਹ ਦਸ ਬਾਰਾਂ ਚੌਦਾਂ ਕੁ ਸਾਲ ਦੇ ਬੱਚਿਆਂ ਤੱਕ ਨੂੰ ਸਮਝ ਆਉਣ ਵਾਲੀ ਚੀਜ਼ ਹੈ, ਅਤੇ ਇਸ ਤੋਂ ਉੱਪਰਲਿਆਂ ਦੇ ਲਈ ਐਨੀਮੇਸ਼ਨ ਬਣਾ ਤਾ, ਯਾਨੀ ਕਿ ਐਨੀਮੇ, ਜਿਹਨੂੰ ਹੁਣ ਨਵੀਂ ਭਾਸ਼ਾ 'ਚ ਐਨੀਮੇ ਕਹਿੰਦੇ ਆ। ਉਸ ਦਾ ਹੀ ਇੱਕ ਅਗਾਂਹ ਵਧੂ ਰੂਪ ਇਹ ਹੈ ਵੀ ਜਿੱਦਾਂ ਹੱਥ ਦੇ ਨਾਲ ਇੱਕ ਸਾਫ਼ ਪੇਜ 'ਤੇ ਆਪਾਂ ਕਿਸੇ ਚੀਜ਼ ਨੂੰ ਡਿਟੇਲ ਦੇ ਨਾਲ ਉਕਾਰ ਕੇ ਐਨੀਮੇ ਬਣਾਉਂਦੇ ਸੀ, ਉਸ ਨੂੰ ਹੁਣ ਏ ਆਈ ਮਿੰਟਾਂ ਸਕਿੰਟਾਂ ਦੇ ਵਿੱਚ ਬਣਾ ਦਿੰਦਾ। ਜਿੱਦਾਂ ਕਿ ਤੁਸੀਂ ਆਪਣੀ ਫੋਟੋ ਅਪਲੋਡ ਕਰੋਗੇ ਅਤੇ ਉਹਨੂੰ ਕਮਾਂਡ ਦਿਓਗੇ ਅਤੇ ਉਸਨੇ ਤੁਹਾਡਾ ਤੁਹਾਡੀ ਆਪਣੀ ਫੋਟੋ ਨੂੰ ਜਿਸ ਤਰ੍ਹਾਂ ਤੁਸੀਂ ਕਮਾਂਡ ਦਿਓਗੇ, ਹੱਸਦੇ ਖੇਡਦੇ ਜਾਂ ਕਿਸੇ ਪਾਰਕ 'ਚ ਬੈਠੇ ਜਾਂ ਹਵਾਈ ਜਹਾਜ਼ 'ਤੇ ਬੈਠੇ, ਕਿਤੇ ਵੀ ਉਸ ਨੂੰ ਜਿੱਦਾਂ ਦੀ ਕਮਾਂਡ ਦਿਓਗੇ, ਉਸ ਨੇ ਉੱਦਾਂ ਦਾ ਹੀ ਉਹ ਤਿਆਰ ਕਰਕੇ ਤੁਹਾਨੂੰ ਪਿਕਚਰ ਦੇ ਦੇਣੀ ਹੈ। ਇਹ ਅੱਜ ਕੱਲ੍ਹ ਜਨਤਾ ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਹੋ ਗਿਆ। ਹਰੇਕ ਜਿਸ ਦਾ ਵੀ ਆਪਣੇ ਪਸੰਦ ਦਾ ਨੇਤਾ ਵਾ ਜਾਂ ਕੁਛ ਵੀ ਹੈ, ਫੋਟੋਆਂ ਚੱਕਦੇ, ਅਪਲੋਡ ਕਰਦੇ ਆ, ਉਸ ਨੂੰ ਐਨੀਮੇ ਦੇ ਵਿੱਚ ਬਦਲ ਬਦਲ ਕੇ SOCIAL MEDIA 'ਤੇ ਘੁਮਾ ਰਹੇ ਆ, ਧਮਾਲ ਪਾ ਰੱਖੀ ਆ ਬਈ। ਅਤੇ ਇਹਦਾ ਗਿਬਲੀ ਦਾ ਮੂਲ ਸ਼ਾਬਦਿਕ ਅਰਥ ਅਰਬੀ ਭਾਸ਼ਾ ਤੋਂ ਲਿਆ ਗਿਆ। ਅਰਬੀ ਭਾਸ਼ਾ, ਯਾਨੀ ਕਿ ਉਹ ਵੀ ਲਿਬਲਾ ਲਿਬਨਾਨ ਦੇਸ਼ ਦੇ ਵਿੱਚ ਬੋਲੀ ਜਾਣ ਵਾਲੀ ਅਰਬੀ, ਉੱਥੇ ਇਸ ਦਾ ਮਤਲਬ ਹੁੰਦਾ ਗਰਮ ਹਵਾ। ਅਤੇ ਐਨੀਮੇ ਤੁਹਾਨੂੰ ਪਤਾ ਹੀ ਹੈ ਵੀ ਇਸ ਵਿਹਲਿਆਂ ਦੇ ਦੇਸ਼ ਦੇ ਵਿੱਚ ਹੋਰ ਜ਼ਿਆਦਾ ਬੇਰੁਜ਼ਗਾਰੀ ਪੈਦਾ ਕਰੂਗਾ। ਹੱਥ ਨਾਲ ਬਣਾਉਂਦੇ ਜੋ ਚਿੱਤਰ ਸੀ, ਜਿਹਨੂੰ ਅਸੀਂ ਬਚਪਨ 'ਚ ਕਹਿੰਦੇ ਹੁੰਦੇ ਸੀ ਡਰਾਇੰਗ ਸਿੱਖ ਲਈਏ, ਮੈਨੂੰ ਲੱਗਦਾ ਹੁਣ ਡਰਾਇੰਗ ਸਿੱਖਣ ਦੀ ਲੋੜ ਨਹੀਂ ਰਹਿ ਗਈ। ਸਭ ਕੁਛ ਏ ਆਈ ਨੇ ਲੈ ਲੈਣਾ ਉਸੇ।